ਕੀਤਾ ਸੀਗਾ ਇੱਕ ਉਹ
ਬੜਾ ਬੜਾ ਪਿਆਰਾ ਲਿਖਦਾ ਮੁੰਡਾ ਜੀ, ਉਹ ਮਿਲਦੇ ਰਹਿੰਦੇ, ਕਾਫੀ ਹੋਰ ਯੰਗ ਮੁੰਡੇ ਮਿਲਦੇ ਆ।
ਕਰਨ ਔਜਲੇ ਨੇ ਤੁਹਾਡਾ ਨਾਮ ਲਿੱਤਾ ਇੱਕ ਸਟੇਜ ਤੇ।
ਹਾਂਜੀ, ਕਰਨ ਔਜਲਾ ਬਹੁਤ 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 ਪਿਆਰੇ ਆਰਟਿਸਟ, ਮਤਲਬ ਵੱਡਾ ਨਾਮ ਹੈ, ਵੱਡਾ ਸਟਾਰਡਮ ਹੈ ਉਹਨਾਂ ਦਾ। ਤੇ ਪਰ ਉਹੀ ਹੈ ਜੀ, ਕਿਤੇ ਨਾ ਕਿਤੇ ਉਹ ਚਿਣਗ ਲੈ ਕੇ ਹੀ ਇਨਸਾਨ ਜੰਮਦਾ ਮੈਨੂੰ ਲੱਗਦਾ ਨਾਲ।
ਪਹਿਲੀ ਵਾਰ ਤੁਹਾਨੂੰ ਸੁਣਿਆ ਤਾਂ ਸਾਰਿਆਂ ਨੇ ਹੋਇਆ ਬਾਈ।
ਹਾਂਜੀ, ਚਲੋ ਉਸ ਕਰਕੇ ਚਲੋ ਅਸੀਂ ਹੁਣ ਆਪਣੇ ਸੀਨੀਅਰ ਨੂੰ ਸੁਣਦੇ ਹਾਂ ਜਾਂ ਪੜ੍ਹਦੇ ਹਾਂ ਨਾ, ਤੇ ਕੁਦਰਤੀ ਚਲੋ ਇਹ ਬੱਚੇ ਆ ਜਿਹੜੇ ਸਾਡੇ ਤੋਂ ਬਹੁਤ ਸਾਡੇ ਬੱਚਿਆਂ ਦੀ ਉਮਰ ਦੇ ਛੋਟੇ, ਪਰ ਕੰਮ ਬਹੁਤ ਅੱਛਾ ਕਰ ਰਹੇ ਆ ਔਰ ਇੱਕ ਆਪਣਾ ਸਟਾਈਲ ਲੈ ਕੇ ਆਏ ਆ, ਆਪਣਾ ਔਰਾ ਉਹਨਾਂ ਦਾ, ਆਪਣੇ ਤਰੀਕੇ ਨਾਲ ਜਾਂਦੇ ਆ ਔਰ ਵਾਕਈ ਲੱਖਾਂ ਉਹਨਾਂ ਨੂੰ ਯੂਥ ਸਾਰਾ ਸੁਣਦਾ ਹੈ ਨਾ
ਜੀ। ਅੱਜ ਕੱਲ੍ਹ ਬਾਈ ਜਿਵੇਂ punjabi ਸਿੰਗਰ, punjabi ਗਾਣੇ ਬਹੁਤ ਜ਼ਿਆਦਾ ਵਰਲਡ ਲੈਵਲ 'ਤੇ ਚੱਲ ਪਏ। ਇਹ ਤੁਹਾਡੇ ਟਾਈਮਾਂ 'ਚ ਤੁਹਾਨੂੰ ਪਤਾ ਸੀਗਾ ਕਿ punjabi ਇੰਨੀ ਦੂਰ ਤੱਕ ਜਾਏਗੀ ਭਾਜੀ?
ਜੀ।
ਮਤਲਬ ਬਾਲੀਵੁੱਡ, ਹਾਲੀਵੁੱਡ ਵਾਲੇ ਸਾਰੇ ਹੀ ਹਿੱਲੇ ਪਏ ਨੇ, ਭਾਵੇਂ ਉਹ ਦਿਲਜੀਤ ਦਾ ਕੰਸਰਟ ਹੈ, ਕਰਨ ਦਾ ਕੰਸਰਟ ਹੈ, ਏਪੀ ਢਿੱਲੋਂ, ਮਤਲਬ ਇਹ ਸਾਰਿਆਂ ਨੇ ਭਾਜੀ ਮਤਲਬ।
ਹਾਂਜੀ, ਇਹ ਤਾਂ ਗੱਲ ਅਨਮੋਲ ਜੀ ਮੰਨਣੀ ਪੈਣੀ ਆ ਵੀ ਇਹਨਾਂ ਨੂੰ ਆਸ਼ੀਰਵਾਦ ਗੁਰੂ ਗੋਰਖਨਾਥ ਤੋਂ, ਬਾਬੇ ਗੋਰਖਨਾਥ ਤੋਂ ਲੈ ਕੇ ਨਾ, ਫਰੀਦ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਸਾਹਿਬ, ਗੁਰੂ ਅਵਤਾਰ, ਪੀਰ ਪੈਗੰਬਰ, ਗੁਰੂ।
ਬਿਲਕੁਲ।